ਜ਼ਿਲ੍ਹਾ ਫਰੀਦਕੋਟ ਦੀ ਪੈਂਦੀ ਹੱਦ ਡੋਡ, ਪਿੰਡ ਡੋਡ ਵਿਖੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਨਾਕਾ ਲਗਾਇਆ ਗਿਆ, ਜੋ ਕਿ ਦਿੱਲੀ ਵੱਲ ਜਾਂਦੇ ਕਿਸਾਨਾਂ ਨੂੰ ਰੋਕਿਆ ਗਿਆ। ਇਸ ਸੰਬੰਧ ਵਿੱਚ ਆਪਾਂ ਤੇ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਡੇ ਨਾਲ ਵੀ ਜੋ ਜਾਣਕਾਰੀ ਹੋਊਗੀ ਦੇਵਾਂਗੇ।
ਆਹ ਪਰਲੇ ਤਾਰਾ ਉੱਤੇ ਭਰਾ।
ਅੱਜ ਤੋਂ ਪਹਿਲਾਂ, ਰੋਕਣ ਤੋਂ ਪਹਿਲਾਂ ਤੁਹਾਡੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੋਵੇ?
ਨਹੀਂ ਜੀ, ਅੱਜ ਸਾਡੀ ਕੋਈ ਗੱਲਬਾਤ ਨਹੀਂ ਹੋਈ। ਸਾਨੂੰ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਮਿਲਿਆ ਸੀ 5 ਮਾਰਚ ਦੇ ਚੰਡੀਗੜ੍ਹ ਧਰਨੇ ਵਾਸਤੇ, ਉਹਦੇ ਵਾਸਤੇ ਅਸੀਂ ਲਗਭਗ ਪਿਛਲੇ ਹਫ਼ਤੇ ਤੋਂ ਤਿਆਰੀ ਕਰ ਰਹੇ ਹਾਂ, ਕਿਉਂਕਿ ਕਈ ਦਿਨ ਹੋ ਗਏ ਸੱਦਾ ਦਿੱਤੇ। ਉਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਨਾਲ ਮੀਟਿੰਗ ਹੋਈ, ਉਸ ਦੇ ਵਿੱਚ ਮੁੱਖ ਮੰਤਰੀ ਉੱਠ ਕੇ ਚਲੇ ਗਏ। ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਕਿਸਾਨਾਂ ਦੀ। ਇੱਕ ਦੋ ਮੰਗਾਂ ਤੇ ਸਹਿਮਤੀ ਬਣਦੀ ਨਜ਼ਰ ਆ ਰਹੀ ਸੀ, ਪਤਾ ਨਹੀਂ ਕੀ ਗੱਲ ਬਣੀ ਆ। ਉਹ ਕਹਿੰਦੇ ਤੁਸੀਂ ਕਰ ਲਓ ਜੋ ਕੁਛ ਕਰਨਾ, ਠੀਕ ਹੈ। ਉਸ ਤੋਂ ਬਾਅਦ ਜਥੇਬੰਦੀਆਂ ਵੀ ਉੱਠ ਕੇ ਚਲੇ ਗਈਆਂ। ਮੁੱਖ ਮੰਤਰੀ ਸਾਹਿਬ ਨੇ ਉਸੇ ਦਿਨ ਹੀ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਦੀ ਪੁਲਿਸ ਨੂੰ ਮਤਲਬ ਆਰਡਰ ਦੇ ਦਿੱਤਾ। ਉਸੇ ਰਾਤ ਨੂੰ ਹੀ ਮਤਲਬ ਸਾਡੇ ਕਿਸਾਨ ਆਗੂ ਪੁਲਿਸ ਨੇ ਚੱਕ ਲਏ ਬਹੁਤ ਸਾਰੇ। ਉਹ ਹਜੇ ਵੀ ਨਜ਼ਰਬੰਦ ਹੈ, ਕੋਈ ਘਰਾਂ 'ਚ ਨਜ਼ਰਬੰਦ ਕਰਤਾ, ਕੋਈ ਥਾਣਿਆਂ 'ਚ। ਇਹ ਬਹੁਤ ਹੀ ਮਤਲਬ ਲੋਕਤੰਤਰ ਦਾ ਘਾਣ ਹੈ। ਅੱਜ ਦੇਖ ਲਓ ਤੁਸੀਂ, ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਪੁਲਿਸ ਦੇ ਨਾਕੇ ਲੱਗੇ ਆ, ਉੱਥੇ ਉੱਥੇ ਕਿਸਾਨ ਬੈਠੇ ਆ। ਪਹਿਲੀ ਦਫਾ ਇਹ ਇਤਿਹਾਸ ਦੇ ਵਿੱਚ ਅੱਜ ਕਾਲਾ ਦਿਨ ਹੈ, ਕਿਉਂਕਿ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਧਰਨੇ ਤੇ। ਅਸੀਂ ਕੋਈ ਸੜਕ ਨਹੀਂ ਰੋਕੀ, ਟ੍ਰੈਫਿਕ ਵੀ ਚੱਲੀ ਜਾਂਦਾ, ਅਸੀਂ ਆਪਦਾ ਸ਼ਾਂਤਮਈ ਧਰਨਾ ਦੇ ਰਹੇ ਹਾਂ, ਫਿਰ ਵੀ ਸਰਕਾਰ ਸਾਨੂੰ ਰੋਕ ਰਹੀ ਹੈ। ਆਪਦੀਆਂ ਅਸੀਂ ਹੱਕੀ ਮੰਗਾਂ ਲੈ ਕੇ ਬੈਠੇ ਆ। ਸਾਰਿਆਂ ਦੇ ਇਹਦੇ 'ਚ ਭਲਾ ਹੋਣਾ। ਜੇ ਕੋਈ ਮੰਨ ਆਖੇ ਨਾ ਵੀ ਸਾਡੇ ਜਿਹੜੇ ਆ ਇੰਨੇ ਕਿਸਾਨ ਬੈਠੇ ਇਹਨਾਂ ਦਾ ਨਹੀਂ, ਸਾਰਿਆਂ ਦਾ ਹੀ ਹੋਣਾ। ਜਿਹੜੇ ਮੁਲਾਜ਼ਮ ਹੈ ਸਾਰਿਆਂ ਤੇ ਵੀ ਅਸਰ ਹੀ ਪੈਣਾ। ਜਿਹੜਾ ਹੁਣ ਕਾਰਪੋਰੇਟ ਦਾ ਇਹ ਮਤਲਬ ਰਾਜ ਕਰ ਰਹੀ ਹੈ ਸਰਕਾਰ, ਮੋਦੀ ਸਰਕਾਰ ਨੇ ਉਹ ਘੁਰਕੀ ਦਿੰਦੀ ਹੈ ਇਹਨਾਂ ਨੂੰ ਮੁੱਖ ਮੰਤਰੀ ਵੀ ਤੁਸੀਂ ਐ ਨਹੀਂ ਕਰਨਾ। ਹੋ ਸਕਦਾ ਕੋਈ ਕੱਲ੍ਹ ਵੀ ਮੰਨ ਲਓ ਜਿਹੜਾ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਦੇ ਵਿੱਚ ਕੋਈ ਉਹਨਾਂ ਨੂੰ ਹੋਇਆ ਹੋਵੇ ਵੀ ਤੁਸੀਂ ਨਹੀਂ ਫੈਸਲਾ ਕਰਨਾ ਹੈ, ਕਿਸਾਨਾਂ ਤੇ ਜ਼ਬਰ ਕਰਨਾ ਹੈ। ਹੋ ਸਕਦਾ ਕੋਈ ਇਹੋ ਜਿਹੀ ਗੱਲ ਹੋਵੇ, ਕਿਉਂਕਿ ਤਾਂ ਹੀ ਸਰਕਾਰ ਇਹ ਕਿਸਾਨਾਂ ਨੂੰ ਦਬਾਉਣਾ ਚਾਹੁੰਦੀ ਹੈ, ਪਰ ਨਹੀਂ ਕਿਸਾਨ ਦਬਾਉਂਦੇ। ਕਿਸਾਨ ਕਿਸੇ ਵੀ ਹਾਲਤ 'ਚ ਨਹੀਂ ਦਬਣੇ। ਦਿਨ ਰਾਤ ਅਸੀਂ ਇੱਕ ਕਰ ਦਾਂਗੇ, ਧਰਨੇ ਵੀ ਲਾਵਾਂਗੇ, ਪਰ ਸਰਕਾਰ ਦੇ ਨੱਕ 'ਚ ਦਮ ਕਰ ਦਾਂਗੇ। ਇਹ ਨਹੀਂ ਗੱਲ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਕਾਰਵਾਈ ਕਰਾਂਗੇ। ਕੀ ਕਾਰਵਾਈ ਕਰ ਲਓਗੇ? ਵੱਧ ਤੋਂ ਵੱਧ ਤੁਸੀਂ ਗੋਲੀ ਚਲਾ ਦਿਓ, ਹੋਰ ਕੀ ਹੋ ਜਾਊਗਾ? ਅੱਗੇ ਵੀ ਸਾਡੇ ਦਿੱਲੀ ਅੰਦੋਲਨ ਦੇ ਵਿੱਚ ਕਿੰਨੇ ਕਿਸਾਨ ਸ਼ਹੀਦ ਹੋ ਗਏ, ਹੋਰ ਹੋ ਜਾਣਗੇ। ਪਰ ਜੇ ਤੁਸੀਂ ਆਖੋ ਭੁੱਲ ਜਾਓ ਵੀ ਇਹ ਸਰਕਾਰ ਤੁਹਾਡੀ ਦੁਬਾਰਾ ਆ ਜੂ, ਜੇ ਇੰਨਾ ਤੁਸੀਂ ਕਿਸਾਨਾਂ ਤੇ ਜ਼ੁਲਮ ਕਰੋਗੇ, ਦੁਬਾਰਾ ਸਰਕਾਰ ਨਹੀਂ ਆਉਣੀ। ਤੁਹਾਡੇ 92 ਐਮਐਲਏ ਆ, ਨਾਇਆ ਪਾਸਿਓਂ ਲਹਿ ਜਾਣਾ, ਦੋ ਹੀ ਰਹਿ ਜਾਣੇ। ਉਹ ਵੀ ਕਿਸੇ ਕੋਈ ਮਤਲਬ ਕਿਸੇ ਐਮਐਲਏ ਨੇ ਕੋਈ ਚੰਗਾ ਕੰਮ ਕਰਿਆ ਹੋਇਆ ਤਾਂ ਉਹ ਜਿੱਤ ਜੂਗਾ। ਪਰ ਜਿਹੜਾ ਤੁਸੀਂ ਆ ਹੁਣ ਪੰਗਾ ਕਿਸਾਨਾਂ ਨੇ ਲਿਆ, ਇਹ ਤੁਸੀਂ ਭੁੱਲ ਜਾਓ ਵੀ ਸਰਕਾਰ ਆ ਜਾਊਗੀ। ਮੰਗਾਂ ਤਾਂ ਸਾਡੀਆਂ ਜਿਹੜੀ ਸਰਕਾਰ ਗਾਂਹ ਆਊਗੀ ਉਹਨਾਂ ਨਾਲ ਵੀ ਰਹਿਣਗੀਆਂ, ਮਨਵਾ ਕੇ ਹੀ ਰਹਿਣਗੀਆਂ। ਮੰਗੀਆਂ ਵਾਂਗਾਂ ਮੰਨਾਂ ਵੀ ਨਹੀਂ, ਮੰਗਾਂ ਲਾਗੂ ਨਹੀਂ ਕਰ ਰਹੀ ਸਰਕਾਰ, ਤੇ ਕਿਵੇਂ ਅਸੀਂ ਮਤਲਬ ਫਿਰ ਇਹਨਾਂ ਤੇ ਵਿਸ਼ਵਾਸ ਕਰੀਏ? ਜਿਹੜੀਆਂ ਮਤਲਬ ਇਹਨਾਂ ਨੇ ਮੀਟਿੰਗ ਦੇ ਵਿੱਚ ਕਿਸਾਨਾਂ ਨਾਲ ਮੰਗਾਂ ਮੰਨੀਆਂ ਸੀ ਸਾਰੀਆਂ, ਉਹ ਵੀ ਉਹ ਮੁੱਕਰ ਗਏ। ਚਿੱਪ ਵਾਲੇ ਮੀਟਰਾਂ ਦੀ ਮੰਗ ਵੀ ਮੰਨੀ ਵੀ ਸੀ, ਉਹ ਵੀ ਲਾਗੂ ਕਰਤੇ, ਚੋਰੀ ਛੁਪੇ ਲਾਈ ਜਾਂਦੇ ਆ।
ਤੇ ਬਾਕੀ ਜਿਹੜਾ ਆਪਣਾ ਸਾਡੇ ਨਹਿਰੀ ਪਾਣੀ ਆ, ਉਹਨਾਂ ਤੇ ਵੀ ਕੇਂਦਰ ਕਬਜ਼ਾ ਕਰ ਰਿਹਾ, ਉਹ ਆਪਦੇ ਬੰਦੇ ਲਾ ਰਿਹਾ। ਮੁੱਖ ਮੰਤਰੀ ਸਾਡੇ ਚੁੱਪ ਬੈਠੇ ਆ, ਉਹਨਾਂ ਨੂੰ ਕੋਈ ਮਤਲਬ ਰੋਸ ਨਹੀਂ ਕਰ ਰਹੇ ਵੀ ਸਾਡੇ ਬੰਦੇ ਪੰਜਾਬ ਦਾ ਹੱਕ ਆ ਪਾਣੀਆਂ ਤੇ ਤੁਸੀਂ ਸਾਡੇ ਅਧਿਕਾਰੀ ਕਿਉਂ ਨਹੀਂ ਲਾ ਰਹੇ। ਇਸੇ ਤਰ੍ਹਾਂ ਹੀ ਸਾਰਾ ਬਿਜਲੀ ਤੇ ਜਿਹੜਾ ਕਬਜ਼ਾ ਉਹ ਵੀ ਕੇਂਦਰ ਕਰਨਾ ਚਾਹੁੰਦਾ। ਸਾਰਾ ਕੇਂਦਰ ਦਾ ਸਾਰੀ ਬਾਂਹ ਮਰੋੜੀ ਵੀ ਆ, ਸਾਨੂੰ ਪਤਾ ਸਾਰੀ ਗੱਲ ਦਾ ਵੀ ਇਹ ਸਾਰਾ ਕੇਂਦਰ ਹੀ ਕਰਵਾ ਰਿਹਾ। ਭਾਜਪਾ ਸਰਕਾਰ ਆ ਜਿਹੜੀ, ਉਹ ਕਿਸਾਨਾਂ ਦੇ ਪਹਿਲਾਂ ਹੀ ਉਲਟ ਹੈ, ਉਹੀ ਇਹ ਕਰਵਾ ਰਹੀ ਹੈ।
ਨਹੀਂ, ਧਰਨਿਆਂ ਦੇ ਵਿੱਚੋਂ ਨਿਕਲੀ ਸਰਕਾਰ ਹੀ ਧਰਨਿਆਂ ਤੋਂ ਡਰ ਰਹੀ ਹੈ, ਕੀ ਇਹਦੇ ਮਤਲਬ ਕੀ ਹੈ ਇਹਦਾ?
ਮਤਲਬ ਕੀ ਹੋਣਾ ਜੀ, ਇਹ ਤਾਂ ਕਿਸਾਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ ਜੀ ਇੱਕ। ਆਪ ਵੀ ਧਰਨੇ ਤੇ ਸਾਡੇ ਕੋਲੇ ਹਜੇ ਵੀ ਵੀਡੀਓ ਪੰਜਾਬ ਨਾਲ ਮੁੱਖ ਮੰਤਰੀ ਸਾਹਿਬ ਧਰਨੇ ਤੇ ਬੈਠੇ ਰਹੇ ਆ।
ਨਾਲ ਬੈਠਦੇ ਰਹੇ ਆ ਤੁਹਾਡੇ? ਹਾਂਜੀ ਹਾਂਜੀ
ਇੱਥੇ ਸਾਡਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਆਪਣਾ ਧਰਨਾ ਲੱਗਿਆ ਰਿਹਾ ਜੀ, ਆਪਣਾ ਪੱਖੋ ਕੈਂਚੀਆਂ ਟੋਲ ਪਲਾਜ਼ੇ ਤੇ। ਉੱਥੇ ਵੀ ਇਹ ਮੁੱਖ ਮੰਤਰੀ ਜਦੋਂ ਬਣੇ ਨਹੀਂ ਸੀ, ਉਦੋਂ ਧਰਨੇ ਤੇ ਬੈਠੇ ਰਹੇ ਆ ਕਿ ਟੋਲ ਪਲਾਜ਼ਾ ਗਲਤ ਹੈ। ਜਦੋਂ ਸਾਡੀ ਯੂਨੀਅਨ ਨੇ ਉੱਥੇ ਧਰਨਾ ਲਾ ਲਿਆ, ਫਿਰ ਉਹ ਸਹੀ ਹੋ ਗਿਆ। ਦੇਖੋ ਤੁਸੀਂ, ਝੂਠ ਮਾਰ ਕੇ ਲੋਕਾਂ ਨਾਲ ਸਰਕਾਰ ਬਣਾਈ ਆ, ਹੁਣ ਉਹੀ ਆਪਣਾ ਲੋਕਾਂ ਦੇ ਉਲਟ ਹੋ ਰਹੇ ਆ।
ਸਰ, ਅੱਜ ਕਿਸਾਨਾਂ ਨੂੰ ਰੁਕ ਗਿਆ ਡੋਰ ਪਿੰਡ, ਕੀ ਕਾਰਨ ਹੈ?
ਦੇਖੋ, ਜਿਹੜਾ ਹਦਾਇਤਾਂ ਹੈਗੀਆਂ ਕਿ ਲਾਅ ਐਂਡ ਆਰਡਰ ਪ੍ਰੋਬਲਮ ਹੋ ਸਕਦੀ ਹੈ ਕੋਈ, ਉਸ ਦੇ ਸੰਬੰਧ 'ਚ ਇਹਨਾਂ ਨੂੰ ਜਿਹੜਾ ਇੱਥੇ ਰੋਕਿਆ ਗਿਆ ਹੈ। ਇਹਨਾਂ ਨਾਲ ਸਾਡੀ ਗੱਲਬਾਤ ਜਾਰੀ ਹੈ। ਜੇ ਮੰਨ ਗਏ ਹੈ ਤਾਂ ਅੱਗੇ ਅਸੀਂ ਪੀਸਫੁਲੀ ਰੋਡ ਸਾਈਡ ਬੈਠ ਕੇ ਆਪਣਾ ਜੋ ਵੀ ਕਰਨਾ ਪ੍ਰਦਰਸ਼ਨ ਜਾਂ ਮੁਜ਼ਾਹਰਾ, ਉਹ ਕਰਾਂਗੇ।
ਕਿੱਥੇ ਜਾ ਰਹੇ ਸਰ ਕਿਸਾਨ?
ਇਹ ਚੰਡੀਗੜ੍ਹ ਦਾ ਹੈ ਜੀ, ਚੰਡੀਗੜ੍ਹ ਦਾ ਪ੍ਰੋਗਰਾਮ ਹੈ ਨਾ।
ਠੀਕ ਹੈ ਜੀ। ਇਹ ਸਾਰੇ ਹੱਦਾਂ ਦੇ ਉੱਪਰ ਰੋਕੇ ਜਾ ਰਿਹਾ ਕਿ ਇੱਥੇ ਹੀ ਸਪੈਸ਼ਲੀ?
ਹਾਂਜੀ ਹਾਂ, ਪੂਰੀ ਸਟੇਟ ਵਾਈਡ ਇਹ ਜਿਹੜਾ ਹੈ ਕੀਤਾ ਜਾ ਰਿਹਾ ਤਾਂ ਜੋ ਕੋਈ ਵੱਡੀ ਲਾਅ ਐਂਡ ਆਰਡਰ ਜਿਹੜੀ ਪ੍ਰੋਬਲਮ ਹੈ, ਉਸ ਤੋਂ ਬਚਿਆ ਜਾ ਸਕੇ।
ਕੱਲ੍ਹ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਸੀ, ਉਹ ਵੀ ਇਸੇ ਦਾ ਕਾਰਨ ਸੀਗਾ ਜੀ?
ਹਾਂਜੀ, ਉਹ ਇਸੇ ਲੜੀ 'ਚ ਹੀ ਹੈ, ਇਸੇ ਲੜੀ।
ਠੀਕ ਹੈ। ਇੱਕ ਵਜੇ ਤੇ
26 ਜਨਵਰੀ 2023 ਨੂੰ ਚੰਡੀਗੜ੍ਹ ਦੇ ਵਿੱਚ 3 ਦਿਨਾਂ ਵਾਸਤੇ ਧਰਨਾ ਲਾਇਆ ਸੀ। ਸਾਡੀਆਂ ਪੰਜਾਬ ਸੰਬੰਧੀ, ਮਤਲਬ ਵੀ ਪੰਜਾਬ ਗੌਰਮੈਂਟ ਤੋਂ ਕੁਝ ਮੰਗਾਂ ਸੀਗੀਆਂ। ਅਸੀਂ ਉੱਥੇ ਜਦੋਂ ਗਏ ਤਾਂ ਅਸੀਂ ਤਿੰਨਾਂ ਦਿਨਾਂ ਦੇ ਵਿੱਚ ਉਸ ਟਾਈਮ ਵੀ ਭਗਵੰਤ ਮਾਨ ਸਰਕਾਰ ਤੋਂ ਕੁਝ ਮੰਗਾਂ ਸੀ ਜਿਹੜੀਆਂ ਅਸੀਂ ਮੰਗਵਾ ਕੇ ਆਏ ਸੀ, ਮਨਵਾ ਕੇ ਆਏ ਸੀਗੇ। ਉਹਨਾਂ ਨੇ ਕੋਈ ਵੀ ਉਹਨਾਂ 'ਚੋਂ ਲਾਗੂ ਨਹੀਂ ਕੀਤੀ। ਜਿਹੜੀਆਂ ਸਾਡੀਆਂ ਮੰਗਾਂ ਸੀ, ਉਹ ਅਸੀਂ ਲਾਗੂ ਕਰਾਉਣ ਵਾਸਤੇ ਚੱਲੇ ਸੀ ਵੀ ਜਿਹੜੀਆਂ ਤੁਸੀਂ ਮੰਗਾਂ ਸਾਲ ਪਹਿਲਾਂ ਮੰਨ ਲਈਆਂ ਸੀਗੀਆਂ, ਉਹਨਾਂ ਨੂੰ ਲਾਗੂ ਕਰੋ।
Bluetooth mode.
ਉਹਨਾਂ ਨੇ ਜਦੋਂ ਲਾਗੂ ਨਾ ਕੀਤੀਆਂ ਤਾਂ ਅਸੀਂ ਉਹ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 7 ਦਿਨਾਂ ਦਾ Programme ਦਿੱਤਾ ਸੀ ਵੀ ਅਸੀਂ ਮੰਗਾਂ ਨੂੰ ਲਿਖਵਾ ਕੇ ਮਨਵਾ ਕੇ ਜਾਵਾਂਗੇ, ਤੇ ਉਹਨਾਂ ਨੇ ਸਾਨੂੰ ਜਾਣ ਤੋਂ ਪਹਿਲੇ ਹੀ ਅਸੀਂ ਮੰਗਾਂ ਮੰਗਵਾਉਣ ਜਾ ਰਹੇ ਸੀਗੇ, ਮੰਗਾਂ ਮਨਵਾਉਣ ਵਾਸਤੇ, ਤੇ ਸਾਨੂੰ ਇੱਥੇ ਸਾਰੀਆਂ ਸੰਯੁਕਤ ਮੋਰਚੇ ਦੀਆਂ ਘੱਟੋ ਘੱਟ 28 ਜਥੇਬੰਦੀਆਂ ਸਾਡੇ ਨਾਲ ਆ।
FM mode. AUX mode.
ਸਾਰੀਆਂ ਜਥੇਬੰਦੀਆਂ ਜਿਹੜਾ ਸੰਯੁਕਤ ਮੋਰਚੇ ਦੇ ਝੰਡੇ ਥੱਲੇ ਕੰਮ ਕਰਦੀਆਂ, ਸੰਯੁਕਤ ਕਿਸਾਨ ਮੋਰਚੇ, ਉਹ ਸਾਰੀਆਂ ਜਥੇਬੰਦੀਆਂ।
ਮੰਗਾਂ ਤਾਂ ਕਾਫੀ ਸਾਰੀਆਂ ਸੀ, ਪਰ ਜੇ ਤੁਹਾਨੂੰ ਮੈਂ ਮੇਨ ਮੰਗਾਂ ਦੱਸ ਦਿਆਂ ਤਾਂ ਚਿੱਪ ਵਾਲੇ ਮੀਟਰਾਂ ਦੀ ਮੰਗ ਸੀਗੀ। ਜਿਹੜੇ ਏਰੀਏ ਦੇ ਵਿੱਚ ਵੋਟ ਤੰਗ ਕਰਦੇ ਸੀ, ਉਹਨਾਂ ਦੇ ਲਾਇਸੈਂਸ ਵਾਸਤੇ ਅਸੀਂ ਆਖਿਆ ਸੀ ਉਹ ਵੀ ਬਣਾ ਕੇ ਦੇਣਗੇ। ਕੁਛ ਵਨ ਟਾਈਮ ਸੈਟਲਮੈਂਟ ਪੁਆਇੰਟ, ਮਤਲਬ ਬੈਂਕਾਂ ਦੇ ਨਾਲ ਕੁਛ ਮਤਲਬ ਵੀ ਲੈਣ ਦੇਣ ਕਰਕੇ ਥੋੜ੍ਹੇ ਉਹ ਸਾਨੂੰ ਮਤਲਬ ਜਿਵੇਂ ਲੈਂਡ ਮਾਰਗੇਜ ਬੈਂਕ ਆ ਤੇ ਕੋਆਪਰੇਟਿਵ ਬੈਂਕ ਆ, ਇਹ ਦੋਨੇ ਬੈਂਕਾਂ ਅੱਜ ਵੀ ਜ਼ਿਮੀਂਦਾਰਾਂ ਦਾ ਸੈਟਲਮੈਂਟ ਨਹੀਂ ਕਰਦੇ। ਇਹੋ ਜਿਹੀਆਂ ਮੰਗਾਂ ਜਿਹੜੀਆਂ ਲੈ ਕੇ ਚੱਲੇ ਸੀ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ, ਉਹ ਲਾਗੂ ਕਰਵਾਉਣਾ।
ਜਿਹੜਾ ਕੱਲ੍ਹ ਭਗਵੰਤ ਮਾਨ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਕੋਈ ਸਿੱਟਾ ਨਹੀਂ ਮਿਲਿਆ, ਕੀ ਕਾਰਨ ਆ?
ਸਿੱਟਾ ਇਹੋ ਹੀ ਆ, ਉਹਨਾਂ ਨੂੰ ਇਹੋ ਹੀ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹਨਾਂ ਨੂੰ ਲਾਗੂ ਕਰਨ ਵਾਸਤੇ ਉਹਨਾਂ ਤੇ ਪ੍ਰੈਸ਼ਰ ਪਾਇਆ ਸੀ। ਸਾਲ ਹੋ ਗਿਆ ਤੇ ਹੁਣ ਤੁਸੀਂ ਲਾਗੂ ਕਾਹਤੋਂ ਨਹੀਂ ਕਰਦੇ ਸਾਡੀਆਂ ਮੰਗਾਂ ਨੂੰ, ਅਮਲੀ ਰੂਪ ਦੇ ਵਿੱਚ ਜਾਮਾ ਦਿਓ। ਉਹਨਾਂ ਨੇ ਟਾਲ ਮਟੋਲ ਕੀਤੀ। ਚੱਲਦੀਆਂ ਮੰਗਾਂ ਦੇ ਵਿੱਚੋਂ ਹੀ ਮਤਲਬ ਚੱਲ ਜੇ ਜਦੋਂ ਮੰਗਣ ਦਾ ਇਰਾਦਾ ਨਹੀਂ ਸੀ ਤੇ ਚੱਲਦੀ ਮੀਟਿੰਗ ਦੇ ਵਿੱਚੋਂ ਉੱਠ ਕੇ ਭੱਜ ਗਿਆ। ਹੁਣ ਤੱਕ ਮੀਟਿੰਗਾਂ ਕਰਦੇ ਆਏ ਆ, ਬਾਦਲ ਨਾਲ ਵੀ ਬਹੁਤ ਮੀਟਿੰਗਾਂ ਕੀਤੀਆਂ, ਚੰਨੀ ਨਾਲ ਵੀ ਕੀਤੀਆਂ, ਕੈਪਟਨ ਅਮਰਿੰਦਰ ਨਾਲ ਵੀ ਕੀਤੀਆਂ, ਪਰ ਇਹ ਜਿਹੜੀ ਜਿਵੇਂ ਮੁੱਖ ਮੰਤਰੀ ਮੰਗਾਂ ਦੇ ਵਿੱਚੋਂ ਉੱਠ ਕੇ ਭੱਜਿਆ, ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਕਿਸਾਨਾਂ ਦੇ ਨਾਲ ਇਹ ਵਿਵਹਾਰ ਨਹੀਂ ਕੀਤਾ ਜਾਂ ਤੁਸੀਂ ਕਰ ਲਓ ਕੀ ਕਰਨਾ। ਇਸ ਤਰ੍ਹਾਂ ਦਾ ਵੈਸੇ ਪਹਿਲੀ ਵਾਰ ਆ, ਉਹ ਸਿਖਾਉਣ ਵੀ ਚੱਲੇ ਸੀ ਵੀ ਉਹਨੂੰ ਆਪਾਂ ਕੁਛ ਸਿਖਾਵਾਂਗੇ ਵੀ ਕਿਸਾਨਾਂ ਦੇ ਨਾਲ ਕਿਵੇਂ ਬੋਲਣਾ।
ਉਹਨਾਂ ਵੱਲੋਂ ਇਹ ਵੀ ਕਿਹਾ ਵੀ 5 ਵਜੇ ਦਾ ਧਰਨਾ ਫਿਰ ਅਸੀਂ ਗੱਲਬਾਤ
ਇਹ ਤਾਂ ਉਹਨਾਂ ਦੇ ਟਾਲ ਮਟੋਲੇ ਸੀ। ਕਿੰਨੀਆਂ ਹੀ ਮੀਟਿੰਗਾਂ ਉਹਨਾਂ ਦੇ ਨਾਲ ਚੱਲ ਗਈਆਂ ਸੀਗੀਆਂ, ਉਹ ਸਿਰਫ ਗਰਮੀ ਦੇ ਵਿੱਚ ਉੱਠ ਕੇ ਚਲੇ ਗਏ। ਕਿਸਾਨ ਜਿੰਨੀਆਂ ਵੀ ਕਿਸਾਨਾਂ ਦੀਆਂ ਮੰਗਾਂ ਸੀ, ਉਹ ਉਹਦਾ ਜਵਾਬ ਦੇਣ ਨੂੰ ਤਿਆਰ ਹੀ ਨਹੀਂ ਸੀ। ਇਸੇ ਕਰਕੇ ਮਤਲਬ ਉਹ ਗਰਮੀ ਦੇ ਵਿੱਚ ਉੱਠ ਕੇ ਚਲੇ ਗਏ। ਤੇ ਜਿਹੜੀ ਉਹਨੇ ਤਲਖੀ ਖਾਧੀ ਆ, ਉਹਨੂੰ ਇਹੀ ਦੱਸਣ ਚੱਲੇ ਸੀ ਵੀ ਕਿਸਾਨਾਂ ਦੇ ਨਾਲ ਕਿਹੜੀ ਤਰੀਕੇ ਨਾਲ ਕਰਨੀ।
ਉਹਨਾਂ ਵੱਲੋਂ ਕੱਲ੍ਹ ਤਹਿਸੀਲਦਾਰਾਂ ਨੂੰ ਮੁਅੱਤਲ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਹੁਣ 2 ਸਾਲ ਸਰਕਾਰ ਬਣ ਗਈ, ਮਤਲਬ ਵੀ ਇਹ ਤੋਂ 3 ਸਾਲ ਪਹਿਲਾਂ ਉਹ ਕਿੱਥੇ ਗਏ? ਜਿਹੜੀਆਂ ਉਹ ਅੱਜ ਗੱਲਾਂ ਕਰਦੇ ਫਿਰਦੇ ਆ ਵੀ ਸਾਡੀ ਸਰਕਾਰ ਦੁਬਾਰਾ ਆਊਗੀ, ਅਸੀਂ ਇਹੋ ਜਿਹੀਆਂ ਗੱਲਾਂ ਕਰ ਲਈਏ। ਹੁਣ ਨਿੱਕੀਆਂ ਨਿੱਕੀਆਂ ਗੱਲਾਂ ਤੇ ਮਤਲਬ ਵੀ ਕੇਸ ਬਣਾ ਦਿਓ। ਜੇ ਕੋਈ ਸੱਚ ਬੋਲਦਾ ਕਿਸੇ ਪੱਤਰਕਾਰ ਤੇ, ਕਿਸੇ ਕਿਸਾਨ ਤੇ, ਜਦੋਂ ਕੋਈ ਸੱਚੀ ਗੱਲ ਬੋਲਦਾ ਜਾਂ ਉਹਨਾਂ ਨੂੰ ਕੋਈ ਸਵਾਲ ਪੁੱਛਦਾ, ਜਦੋਂ ਉਹਨਾਂ ਨੇ ਕੁਛ ਸਾਨੂੰ ਕਰਕੇ ਨਹੀਂ ਦਿੱਤਾ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਉਹ ਵੀ ਕਰੀ ਜਾਂਦੇ। ਹੁਣ ਸਿਰਫ ਕੱਲੀਆਂ 2 ਸਾਲਾਂ ਦੇ ਵਿੱਚ ਲੋਕਾਂ ਨੂੰ ਇਹ ਵੇਖਣ ਦੇ ਮਾਰੇ ਵੀ ਸਾਨੂੰ ਵੋਟਾਂ ਪਾ ਦੇਣਗੇ, ਇਹੋ ਜਿਹੀਆਂ ਗੱਲਾਂ ਕਰਦਾ, ਪਰ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਲੋਕ ਆਉਣ ਵਾਲੇ ਨੇ।
ਅੱਜ ਤੁਹਾਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਗਿਆ, ਡੀਐਸਪੀ ਨਹੀਂ ਜਾਣ ਦਿੱਤਾ, ਇਹਦੇ ਅੱਗੇ ਪ੍ਰਦਰਸ਼ਨ ਕੀ ਹੋਇਆ?
ਜੀ, ਸਾਡਾ ਸੂਬਾ ਪ੍ਰਧਾਨ ਵੱਲੋਂ ਤੇ ਸਾਡੇ ਜ਼ਿਲ੍ਹਾ ਦੇ ਮੀਤ ਪ੍ਰਧਾਨ ਹੈ ਕਿ ਮੈਂ ਮੀਤ ਪ੍ਰਧਾਨ ਜ਼ਿਲ੍ਹੇ ਦਾ।
ਹਾਂਜੀ।
ਸਾਡਾ ਇਹ ਐਕਸ਼ਨ ਹੈ ਕਿ ਅਸੀਂ ਸਰਕਾਰ ਦੇ ਨਾਲ ਜਾਂ ਪੁਲਿਸ ਪ੍ਰਸ਼ਾਸਨ ਨਾਲ ਲੜਾਈ ਨਹੀਂ ਲੜਨੀ। ਅਸੀਂ ਇਹ ਕਰਨੀ ਹੈ ਵੀ ਜਿੱਥੇ ਸਾਨੂੰ ਰੋਕਿਆ ਜਾਂਦਾ, ਅਸੀਂ ਉੱਥੇ ਬਹਿ ਕੇ ਆਪਦਾ ਜਿਹੜਾ ਪ੍ਰੋਟੈਸਟ ਜਿਹੜਾ ਚੰਡੀਗੜ੍ਹ ਕਰਨਾ ਸੀ, ਉਹ ਇੱਥੇ ਕਰ ਰਹੇ ਤੇ ਪੰਜਾਬ ਲੈਵਲ 'ਤੇ ਹੀ ਇਹ ਸਾਰਾ ਕੁਝ ਹੋਣਾ ਹੈ। ਸਾਰੀਆਂ ਜਥੇਬੰਦੀਆਂ ਇਹ ਕਰਨਗੀਆਂ, ਸਾਰੇ ਸੰਯੁਕਤ ਮੋਰਚੇ ਦੀਆਂ। ਬਾਕੀ ਜਿਹੜੀ ਗੱਲ ਹੈ, ਅਸੀਂ ਕੋਈ ਕਿਸੇ ਨਾਲ ਕੋਈ ਵੀ ਪੱਥਰਬਾਜ਼ੀ ਜਾਂ ਕੋਈ ਅਸੀਂ ਕਿਸੇ ਦਾ ਰਸਤਾ ਰੋਕ ਕੇ ਨਹੀਂ ਸੀ ਖੁਸ਼। ਉੱਥੇ ਵੀ ਸਾਡਾ ਪਹਿਲਾਂ ਸੂਬਾ ਪ੍ਰਧਾਨ ਹੋਣਾਂ ਨੇ ਜਾਂ ਜਿਹੜੀਆਂ ਵੀ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ, ਉਹਨਾਂ ਨੇ ਉੱਥੋਂ ਦੇ ਪ੍ਰਸ਼ਾਸਨ ਨੂੰ, ਚੰਡੀਗੜ੍ਹ ਦੇ ਪੰਜਾਬ ਐਸਐਸਪੀ ਸਾਹਿਬ ਦੇ ਜਿਹੜੇ ਅਫਸਰ ਹੈਗੇ ਤੁਹਾਡੇ, ਉਹਨਾਂ ਤੋਂ ਜਗ੍ਹਾ ਮੰਗੀ ਸੀ ਵੀ ਖੁੱਲ੍ਹੀ ਜਗ੍ਹਾ ਸਾਨੂੰ ਦੇ ਦਿਓ, ਅਸੀਂ ਕੋਈ ਵੀ ਕਿਸੇ ਦਾ ਰਸਤਾ ਜਾਮ ਨਹੀਂ ਕਰਾਂਗੇ, ਨਾ ਅੱਜ ਕਰਾਂਗੇ ਨਾ ਕੱਲ੍ਹ ਕਰਾਂਗੇ। ਅਸੀਂ ਰਸਤਾ ਜਾਮ ਕਰਨ ਵਾਸਤੇ ਕਿਸਾਨ ਨਹੀਂ ਬੈਠੇ ਹੋਏ, ਸਾਡੇ ਆਪਦੇ ਵੀ ਬਹੁਤ ਸਾਰੇ ਕੰਮ ਹੈਗੇ ਜਿਹੜੇ ਅਸੀਂ ਲੋਕਾਂ ਦਾ ਰਸਤਾ ਰੋਕ ਕੇ ਅਸੀਂ ਕਿਸੇ ਦੇ ਨਾਲ ਸਾਡੇ ਆਪਦੇ ਭਰਾ ਨੇ ਸਾਰੇ ਰਸਤਾ ਕਿਹਦਾ ਰੋਕਾਂਗੇ ਅਸੀਂ? ਅਸੀਂ ਸਿਰਫ ਇੱਕ ਉਹਦਾ ਜਿਹੜਾ ਕਹਿੰਦੇ ਹੁੰਦੇ ਆ ਹਰੇਕ ਬੰਦੇ ਦਾ ਇਨਸਾਨ ਦਾ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਜਿਹੜਾ ਸਾਨੂੰ ਦਿੱਤਾ ਗਿਆ ਹੈ ਕਿ ਤੁਸੀਂ ਆਪਦਾ ਪ੍ਰੋਟੈਸਟ ਕਰ ਸਕਦੇ ਆ ਤੇ ਪਰ ਸ਼ਾਂਤਮਈ ਕਰ ਸਕਦੇ ਆ। ਅਸੀਂ ਉਹ ਪ੍ਰੋਟੈਸਟ ਕਰਨ ਵਾਸਤੇ ਅੱਜ ਜਾ ਰਹੇ ਸੀ, ਕਿਸੇ ਦਾ ਵੀ ਰਸਤਾ ਰੋਕਣ ਵਾਸਤੇ ਨਹੀਂ ਜਾ ਰਹੇ। ਹੁਣ ਸਰਕਾਰ ਨੇ ਸਾਡਾ ਰਸਤਾ ਰੋਕਿਆ ਜਾਣ ਤੋਂ ਰੋਕਣ ਵਾਸਤੇ। ਹੁਣ ਇਹ ਸਰਕਾਰ ਸਾਨੂੰ ਜਾਣ ਦੇਵੇ ਤਾਂ ਅਸੀਂ ਜਾਣ ਨੂੰ ਤਿਆਰ ਹੈ, ਜੇ ਨਹੀਂ ਜਾਣ ਦਿੰਦੀ ਤਾਂ ਅਸੀਂ ਜਿੱਥੇ ਸਾਨੂੰ ਰੋਕਿਆ ਗਿਆ ਅਸੀਂ ਉੱਥੇ ਬੈਠ ਕੇ ਆਪਦਾ ਪ੍ਰੋਟੈਸਟ ਕਰਾਂਗੇ।
ਇੱਕ ਪਾਸੇ ਤਾਂ ਕਿਸਾਨਾਂ ਦਾ ਬੇਟਾ ਕਹਿ ਰਿਹਾ ਹੈ ਮੈਂ ਕਿਸਾਨ ਦਾ ਪੁੱਤ ਹਾਂ, ਦੂਜੇ ਪਾਸੇ ਕਿਸਾਨਾਂ ਨੂੰ ਰੋਕ ਰਿਹਾ ਹੈ, ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰ ਰਿਹਾ, ਇਸ ਬਾਰੇ ਕੀ ਕਹਿਣਾ ਤੁਹਾਡਾ?
ਬਾਈ ਜੀ, ਜੇ ਕਿਸਾਨਾਂ ਦੇ ਪੁੱਤ ਹੁੰਦੇ ਨਾ, ਜਿਹੜੇ ਪਹਿਲਾਂ ਕਹਿੰਦੇ ਸੀ ਧਰਨੇ ਚੋਂ ਸੀ, ਇਹ ਜਿਹੜੀ ਪਾਰਟੀ ਸੀ ਭਗਵੰਤ ਮਾਨ ਸਾਹਿਬ ਆਪ ਖੁਦ ਧਰਨਿਆਂ ਦੇ ਵਿੱਚ ਬੈਠਦੇ ਹੁੰਦੇ ਸੀ ਤੇ ਅਕਾਲੀ ਸਰਕਾਰ ਨੂੰ ਜਾਂ ਕਾਂਗਰਸ ਸਰਕਾਰ ਨੂੰ ਕੋਸਦੇ ਹੁੰਦੇ ਸੀ, ਤੇ ਅੱਜ ਉਹ ਉਸ ਜਗ੍ਹਾ ਤੇ ਉਹ ਪਹੁੰਚ ਚੁੱਕੇ ਆ। ਤੇ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਹੰਕਾਰ ਹੋ ਗਿਆ ਕਿ ਮੈਂ ਬਹੁਤ ਵੱਡੇ ਅਹੁਦੇ ਤੇ ਪਹੁੰਚ ਗਿਆ, ਸ਼ਾਇਦ ਮੈਂ ਵੀ ਇੰਡੀਆ ਲੈਵਲ ਤੇ ਪ੍ਰਧਾਨ ਮੰਤਰੀ ਬਣ ਜਾਂ, ਸ਼ਾਇਦ ਆਉਣ ਵਾਲਾ ਟਾਈਮ ਹੋਵੇ। ਪਰ ਮੈਨੂੰ ਤਾਂ ਲੱਗਦਾ ਨਹੀਂ ਦਿੱਲੀ 'ਚੋਂ ਜਿਵੇਂ ਪੱਤਰੇ ਸਾਫ਼ ਕੀਤੇ ਤੇ ਪੰਜਾਬ 'ਚ ਵੀ ਆਉਣ ਵਾਲੇ ਟਾਈਮ 'ਤੇ ਪੱਤਰੇ ਸਾਫ਼ ਹੋਣਗੇ ਉਹਨਾਂ ਦੇ, ਜਿਵੇਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਾਂ ਜਿਹੜੇ ਹੋਰ ਜਿਹੜੇ ਕਾਸਟਾਂ ਹੈਗੀਆਂ, ਜਿਵੇਂ ਵੀ ਜਿਹੜੇ ਰੌਲੇ ਰੱਪੇ ਪੈਂਦੇ ਹੈਗੇ ਆ, ਇਹ ਬਹੁਤ ਵੱਧ ਚੁੱਕੇ ਆ।
ਜਿਹੜੀਆਂ ਕੱਲ੍ਹ ਗ੍ਰਿਫਤਾਰੀਆਂ ਹੋਈਆਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਉਹਨਾਂ ਦੀ ਨਿੰਦਾ ਕਰਦੇ ਹਾਂ ਕਿ ਜਿਹੜਾ ਕੰਮ ਤੁਸੀਂ ਕਿਸਾਨਾਂ ਦੇ ਘਰੇ ਜਾ ਕੇ ਕਰੋਗੇ, ਜਿੰਨਾ ਜ਼ਿਆਦਾ ਕਿਸਾਨ ਨੂੰ ਕਹਿੰਦੇ ਹੁੰਦੇ ਤੰਗ ਕਰੋਗੇ, ਓਨਾ ਕਿਸਾਨ ਜ਼ਿਆਦਾ ਤੁਹਾਡੇ ਖਿਲਾਫ ਹੋਊਗਾ ਤੇ ਸਰਕਾਰ ਦੇ ਖਿਲਾਫ ਜਾਊਗਾ। ਤੇ ਜਿਹੜੀ ਆਮ ਲੁਕਾਈ ਹੈ ਉਹਨਾਂ ਨੂੰ ਇਹ ਕਿਸਾਨ ਦੇ ਉੱਤੇ ਹੀ ਨਿਰਭਰ ਹੈਗੀ ਹੈ, ਕਿਉਂਕਿ ਜਿਹੜਾ ਅਨਾਜ ਪੈਦਾ ਕਰਨਾ ਉਹ ਕਿਸਾਨ ਨੇ ਕਰਨਾ। ਅਨਾਜ ਪੈਦਾ ਕਰਕੇ ਇੱਕ ਦਿਨ ਰਾਤ ਇੱਕ ਕਰਕੇ ਰਾਤ ਨੂੰ ਹੁਣ ਸੂਰਾਂ ਦੀ ਰਾਖੀ ਹੈ। ਮੇਰਾ ਖੁਦ ਦਾ ਇੱਕ 10 ਮਰਲੇ ਗੰਨਾ ਮੇਰਾ ਉਹਦੇ ਖਾਣ ਵਾਸਤੇ ਮੈਂ ਉਹਦਾ ਗੁੜ ਕਢਾਉਣ ਨੂੰ ਲਾਇਆ ਸੀ, ਮੇਰੇ ਪੱਤਾ ਵੀ ਨਹੀਂ ਛੱਡਿਆ, ਮੇਰੇ 5 ਦਿਨ ਹੋ ਗਏ ਸੂਰ ਆਉਂਦੇ। ਮੈਂ ਦੱਸੋ ਕਿੱਥੇ ਚਲਾ ਜਾਵਾਂ? ਜਾਂ ਤਾਂ ਮੇਰੀ ਸਰਕਾਰ ਆ ਕੇ ਮਦਦ ਕਰੇ, ਪੁਲਿਸ ਭੇਜ ਦੇਵੇ, ਹੁਣ ਇੱਥੇ ਵੀ ਬਿਠਾਈ ਹੈ, ਕੋਈ ਹੋਰ ਬੰਦੇ ਰੱਖ ਕੇ ਭੇਜ ਦੇਵੇ। ਅਸੀਂ ਨਹੀਂ ਕੁਛ ਕਰਦੇ, ਅਸੀਂ ਨਹੀਂ ਜਾਂਦੇ ਚੰਡੀਗੜ੍ਹ। ਸਾਡੀਆਂ ਮੰਗਾਂ ਇੱਥੇ ਆ ਕੇ ਸਾਡੀਆਂ ਪੂਰੀਆਂ ਕਰ ਦੇਵੇ, ਅਸੀਂ ਕਿਉਂ ਜਾਵਾਂਗੇ? ਸਾਡੇ ਦਿਮਾਗ ਦੇ ਵਿੱਚ ਕੋਈ ਐਡਾ ਲੋਡ ਨਹੀਂ ਹੈਗਾ ਵੀ ਅਸੀਂ ਆਪਦਾ ਘਰ ਛੱਡ ਕੇ, ਬੱਚੇ ਬੀਵੀ ਆਪਦਾ ਪਰਿਵਾਰ ਛੱਡ ਕੇ ਰਾਤਾਂ ਕੱਟਣੀਆਂ ਚੰਡੀਗੜ੍ਹ ਕੋਈ ਸੌਖੀਆਂ ਨਹੀਂ ਹੈਗੀਆਂ।